ਆ ਗੱਡੀ ਆ ਹਰਿਆਣਾ ਨੰਬਰ HR09D0500 ਇਹ ਬਾਈ ਹੁਣੇ ਛਾਲ ਮਾਰ ਕੇ ਤੇ ਸਮਾਨੇ ਗੱਡੀ ਵਿੱਚ ਰੋੜ ਦੇ ਖਲਾਰ ਕੇ ਆ ਦੇਖੋ ਵੀਰੇ ਕੋਈ ਹੋਏ ਜਾਣ ਪਛਾਣ ਦਾ ਦੱਸਿਓ ਜਰੂਰ ਮੇਰਾ ਵੀਰਾ ਤੇ ਵਿੱਚ ਆ ਪਾਖੜਾ ਤੇ ਛਾਲ ਮਾਰ ਗਿਆ ਇਧਰੋਂ ਸਮਾਨੇ ਵਾਲਾ ਪੁਲ ਆਂਦਾ ਤੇ ਇਧਰੋਂ ਵੀਰੇ ਚੀਕੇਲਾ ਪੁਲ ਆਂਦਾ ਹੈ ਇਧਰੋਂ ਪੜਿਆਲੇ ਵਾਲਾ ਪੋਲਾ ਸਮਾਨੇ ਸ਼ਹਿਰ ਦੇ ਵਿੱਚ ਵੀਰੇ ਨੈਰ ਵਾਲੇ ਪੁਲ ਤੋਂ ਆ ਪੜਿਆਲਾ ਪੋਲਾ ਤੇ ਇਹਦੇ ਵਿੱਚ ਅੱਗੇ ਚੀਕਾ ਪੋਲਾ ਇਰੇ ਵਿੱਚੇ ਖਲਾਰ ਕੇ ਛਾਲ ਮਾਰ ਗਿਆ ਮੇਰਾ ਵੀਰ ਬੰਦਾ ਵਿੱਚੇ ਰੋਡ ਦੇ ਖਲਾਰ ਗਿਆ ਹੁਣੇ ਹੋਏ ਨੇ 2 ਮਿੰਟ ਹੋਏ ਨੇ ਜੀ ਆਹ ਗੱਡੀ ਆ ਮੇਰਾ ਵੀਰ ਦੇਖੋ ਜੇ ਕੋਈ ਹੈ ਵੀਰ ਭਰਾ ਜਾਣ ਪਛਾਣਦਾ ਆਹ ਗੱਡੀ ਨੰਬਰ ਇਹੇ ਗੱਡੀ ਆ ਵੀਰੇ ਹੁਣੇ ਛਾਲ ਮਾਰ ਗਿਆ ਪਾਖੜਾ ਚ 2 ਮਿੰਟ ਹੋਏ ਨੇ ਜੀ ਵੀਰੇ ਮੈਂ ਪਿੱਛੇ ਪਿੱਛੇ ਆ ਰਿਹਾ ਸੀਗਾ ਮੋਟਰਸਾਈਕਲ ਤੇ ਅਬਾ ਖਲਾਰ ਕੇ ਤਾਂ ਕਿ ਖੋਲ ਕੇ ਗੱਡੀ ਖੁੱਲੀ ਆ ਨਾਲ ਦੀ ਨਾਲ ਪਾਖੜਾ ਚੱਲਦੀ ਜੀ ਵੀਰੇ ਛਾਲ ਮਾਰ ਗਿਆ ਇਧਰ ਲੱਭੇ ਹੀ ਨਹੀਂ ਅੱਗੇ ਉੱਤੇ ਹੀ ਨਹੀਂ ਆਇਆ ਵੀਰਾ ਦੇਖੋ ਮੇਰੇ ਵੱਤ-ਵੱਤੇ ਸ਼ੇਅਰ ਕਰਿਓ ਇਹ ਵੀਡੀਓ ਗਰੁੱਪਾਂ 'ਚ ਛਾਲ ਮਾਰ ਗਿਆ ਵੀਰੇ ਬੰਦਾ ਨਹਿਰ 'ਚ ਹੁਣੇ ਖਲਾਰ ਕੇ ਕਾਰ